ਜਿਹੜੇ ਸੰਧਾਰੇ ਵਾਲੇ ਬਿਸਕੁਟ ਹੁੰਦੇ, ਇਹ ਬਣਦੇ ਕਿੱਦਾਂ ਨੇ?
जैसे दो किलो आटा हो गया, सवा किलो खंड होगी, किलो घी हो गया, किलो दूध हो गया।
ਹਾਂ, ਬਿਲਕੁਲ, ਹੂੰ ਹੂੰ ਕੜਾਈ ਦੇ ਵਿੱਚ ਕੀ ਕੁਛ ਹੈਗਾ, ਇਹ ਦੱਸੋ ਸਾਨੂੰ ਮਾੜਾ।
कढ़ाई से यही पहले खंड डालते हैं सवा किलो, फिर किलो घी डालते हैं, फिर एक किलो दूध डालते हैं।
ਹਾਂ,
उसके बाद मसाला पा के आटा दो किलो पा के मिक्स करके मशीन में काटते हैं।
ਕਿੰਨੇ ਕਿਲੋ ਸਮਾਨ ਦਾ ਜਿਹੜਾ ਬਣਦੇ ਪਏ ਬਿਸਕੁਟ ਇਹ? ਕਿੰਨ ਦੋ ਕਿਲੋ ਆਟੇ ਦੇ ਬਣਦੇ ਤੇ ਇਹ ਦੋ ਕਿਲੋ ਆਟੇ ਦੇ ਨਾਲ ਕਹਿ ਸਕਦੇ ਆਪਾਂ ਕਿੰਨੇ ਬਿਸਕੁਟ ਬਣ ਜਾਂਦੇ, ਜੇ ਆਪਾਂ ਕੁਝ ਉਦਾਂ ਐਸਟੀਮੇਟ ਲਾਈਏ ਤੇ, ਹਨਾ?
ये दो किलो आटे के बनते हैं जी। ये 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 साढ़े तीन पौने चार किलो तैयार होंगे जी।
ਦੋ ਕਿਲੋ ਆਟੇ ਤੋਂ।
जी सुबह साढ़े सात आठ बजे लग जाते काम पे।
ਹਾਂ,
ये काम आता रहता तो सारा दिहाड़ी चलाते हैं, ये काम नहीं आया तो अपने बेचने वास्ते बना लेते हैं।
ਹੂੰ।
फिर उसके बाद ये काम चलता रहता तो शाम तक चलाते हैं
ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਵੀ ਸਾਉਣ ਦਾ ਮਹੀਨਾ ਚੜ੍ਹ ਚੁੱਕਾ ਹੈ। ਕੱਲ ਸੰਗਰਾਂਦ ਸੀ ਤੇ ਅੱਜ ਪਹਿਲਾ ਦਿਨ ਆ ਜਿਹੜਾ ਸਾਉਣ ਦਾ ਸ਼ੁਰੂ ਹੋ ਚੁੱਕਾ ਹੈ। ਤੇ ਇਸ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਪੁਰਾਣਾ ਚੱਲਦਾ ਹੁੰਦਾ ਸੀ ਵੀ sandhara ਦੇਣ ਜਾਂਦੇ ਹੁੰਦੇ ਸੀ ਕੁੜੀਆਂ ਨੂੰ। ਤੇ ਇਸ ਸੰਧਾਰੇ ਦੇ ਵਿੱਚ ਨਾ ਬਹੁਤ ਮਸ਼ਹੂਰ ਇੱਕ ਆਈਟਮ ਹੁੰਦੀ ਸੀ ਜਿਹਨੂੰ ਕਹਿੰਦੇ ਸੀ ਆਟੇ ਵਾਲੇ ਬਿਸਕੁਟ, ਜਿਹੜੇ ਕਿ ਅਹ ਪ੍ਰਵਾਸੀ ਆਪਣੇ ਭਰਾ ਹੋ ਗਏ ਜਾਂ ਹੋਰ ਭਰਾ ਜਿਹੜੇ ਹਲਵਾਈ ਹੋ ਗਏ, ਜਿੱਦਾਂ bakery ਵਾਲੇ, ਤੇ ਉਹ ਆਟੇ ਵਾਲੇ ਬਿਸਕੁਟ ਬਣਾਉਂਦੇ ਹੁੰਦੇ ਸੀਗੇ ਤੇ ਆਪਾਂ ਜਿਹੜਾ sandhara ਦੇ ਕੇ ਆਉਂਦੇ ਹੁੰਦੇ ਸੀਗੇ। ਤੇ ਤੁਹਾਨੂੰ ਮੈਂ ਉਹੀ ਇੱਕ ਚੀਜ਼ ਤੁਹਾਡੀ ਜਿਹੜੀ ਯਾਦ ਕਰਾਉਣ ਜਾ ਰਿਹਾ, ਤੁਹਾਨੂੰ ਮੈਂ ਆਟੇ ਵਾਲੇ ਬਿਸਕੁਟ ਬਣਦੇ ਹੋਏ ਦਿਖਾਊਂਗਾ ਵੀ ਕਿਵੇਂ ਬਣਦੇ ਨੇ ਸੰਧਾਰੇ ਵਾਲੇ ਬਿਸਕੁਟ ਨੇ ਜਿਹੜੇ। ਤੇ ਆਓ ਆਪਾਂ ਚੱਲਦੇ ਹਾਂ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਨਾਲੇ ਇਹਦਾ ਸਾਰਾ ਪ੍ਰੋਸੈਸ ਦੇਖਾਂਗੇ ਤੇ ਪੁੱਛਾਂਗੇ ਲੋਕਾਂ ਤੋਂ ਜਿਹੜੇ ਇੱਥੇ ਬੈਠੇ ਹੋਏ ਨੇ ਵੀ ਜਿਹੜਾ sandhara ਹੁੰਦਾ ਇਹਦਾ ਮੇਨ ਕਾਰਨ ਕੀ ਸੀਗਾ ਜਿਹੜਾ ਸ਼ੁਰੂ ਹੋਇਆ, ਤੇ ਪਿਆਰ ਹੀ ਹੁੰਦਾ ਧੀਆਂ ਨੂੰ ਦੇਣ ਵਾਲਾ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਆਜੋ। ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਉਹਨਾਂ ਦੇ ਕੋਲ ਜਿਹੜੇ ਕਿ ਬਹੁਤ ਮਸ਼ਹੂਰ ਨੇ ਗਿੱਲ ਪਿੰਡ ਦੇ ਅੰਦਰ ਵੀ ਆਟੇ ਵਾਲੇ ਬਿਸਕੁਟ ਹੋ ਗਏ ਜਾਂ ਸੰਧਾਰੇ ਵਾਲੇ ਬਿਸਕੁਟ ਹੋ ਗਏ ਬਣਾਉਂਦੇ ਨੇ। ਤੇ ਆਪਾਂ ਭਾਈ ਨਾਲ ਮਿਲਾਂਗੇ, ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਭਈਆ ਸ਼ੁਕਰੀਆ ਤੁਹਾਡਾ ਤੁਸੀਂ ਸਾਨੂੰ ਟਾਈਮ ਦਿੱਤਾ ਤੇ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਅੱਜ।
जी। Thank you.
ਤੇ ਸਾਨੂੰ ਇਹ ਦੱਸੋ ਵੀ ਜਿਹੜੇ ਸੰਧਾਰੇ ਵਾਲੇ ਬਿਸਕੁਟ ਹੁੰਦੇ ਇਹ ਬਣਦੇ ਕਿੱਦਾਂ ਨੇ?
जैसे दो किलो आटा हो गया, सवा किलो खंड होगी, किलो घी हो गया, किलो दूध हो गया जी।
ਹਾਂ, ਬਿਲਕੁਲ, ਹੂੰ ਹੂੰ ਠੀਕ ਹੈ। ਤੇ ਇਹ ਸਾਰਾ ਜਿੱਦਾਂ ਇਹ ਰਲਾਇਆ ਆਪ ਹੀ ਜਾਂਦਾ ਨਾ, ਇਹ ਹੱਲੇ ਕੜਾਈ ਦੇ ਵਿੱਚ ਕੀ ਕੁਛ ਹੈਗਾ ਇਹ ਦੱਸੋ ਸਾਨੂੰ ਮਾੜਾ।
जी कढ़ाई से यही पहले खंड डालते हैं सवा किलो, फिर किलो घी डालते हैं, फिर एक किलो दूध डालते हैं।
ਹਾਂ,
उसके बाद मसाला पा के आटा दो किलो पा के मिक्स करके मशीन में काटते हैं, फिर भट्टी में डालते हैं।
ਅੱਛਾ। ਤੇ ਹੁਣ ਜਿੱਦਾਂ ਮੈਂ ਦੇਖ ਰਿਹਾ ਇਹ ghee ਹੈ ਤੇ ਇਹ ਨਾਲ ਖੰਡ ਹੈ ਨਾ ਜੀ?
हाँ जी, खंड है जी।
ਹਾਂ, ਤੇ ਇਸ ਅੱਛਾ, ਇਹਦੇ ਵਿੱਚ ਹੁਣ ਦੁੱਧ ਆਊਗਾ।
फिर दूध, अब दूध पाएंगे। हाँ जी,
ਤੇ ਇਹ ਕਿੰਨੇ ਮੀਨਸ ਕਿੰਨੇ ਕਿਲੋ ਸਮਾਨ ਦਾ ਜਿਹੜਾ ਬਣਦੇ ਪਏ ਬਿਸਕੁਟ ਇਹ? ਕਿੰਨ ਦੋ ਕਿਲੋ ਆਟੇ ਦੇ ਬਣਦੇ ਤੇ ਇਹ ਦੋ ਕਿਲੋ ਆਟੇ ਦੇ ਨਾਲ ਕਹਿ ਸਕਦੇ ਆਪਾਂ ਕਿੰਨੇ ਬਿਸਕੁਟ ਬਣ ਜਾਂਦੇ, ਜੇ ਆਪਾਂ ਕੁਝ ਉਦਾਂ ਐਸਟੀਮੇਟ ਲਾਈਏ ਤੇ, ਹਨਾ?
ये दो किलो आटे के बनते हैं जी। ये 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 साढ़े तीन पौने चार किलो तैयार होंगे जी।
ਦੋ ਕਿਲੋ ਆਟੇ ਤੋਂ। ਤੇ ਜਿੱਦਾਂ ਜੇ ਆਪਾਂ ਦੋ ਕਿਲੋ ਆਟਾ ਲਿਆਏ ਆ, ਹਨਾ, ਤੇ ਦੋ ਕਿਲੋ ਆਟੇ ਦੇ ਨਾਲ ਆਪਾਂ ਨੂੰ ਹੋਰ ਕੀ ਕੋਈ ਸਮਾਨ ਚਾਹੀਦਾ?
जी दो किलो आटे तुसी लाओ, सवा किलो खंड लाओ, किलो घी ले आओ, किलो दूध ले आओ जी।
ਹੂੰ। ਤੇ ghee ਕਿਹੜਾ ਵਰਤੀ ਜਾਂਦੇ ਵਿੱਚ ਵੈਸੇ?
नहीं, थोड़ी मर्जी है, देसी पवाना चाहेंगे देसी पवा लो, नहीं गगन घी है, डालडा।
ਹੂੰ ਹੂੰ। ਤੇ ਜਦੋਂ ਦੇਸੀ ਜੇ ਆਪਾਂ ਕੋਈ ਪਵਾਵੇ ਬੰਦਾ ਹੈ ਨਾ, ਤੇ ਉਹਦੇ ਨਾਲ ਸਵਾਦ ਵਧੀਆ ਬਣ ਕੇ ਆਉਂਦਾ ਇਹਦੇ 'ਚ।
हाँ जी हाँ जी हाँ जी
ਤੇ ਇਹਦੇ ਵਿੱਚ ਹੋਰ ਫਲੇਵਰ ਵੀ ਬਣ ਜਾਂਦੇ ਆਪਣੇ ਕੋਲ?
जी
ਇਹਦੇ ਵਿੱਚ ਹੋਰ ਫਲੇਵਰ ਵੀ ਬਣ ਜਾਂਦੇ ਆਪਣੇ ਕੋਲ, ਜਿੱਦਾਂ ਕੋਕੋਨਟ ਵਾਲਾ ਹੋ ਗਿਆ, ਜਵੈਣ ਵਾਲਾ ਹੋ ਗਿਆ, ਹਰੇਕ ਚੀਜ਼ ਆਪਣੇ ਕੋਲ ਬਣ ਜਾਂਦੀ ਆ।
हाँ बन हाँ जी बन जाना।
ਤੇ ਹੁਣ ਇਸ ਤੋਂ ਬਾਅਦ ਆਪਣੇ ਕੋਲ ਕੀ ਆਊਗਾ ਜੀ ਇਹਦੇ ਵਿੱਚ, ਇਹ ਦੱਸੋ।
ਇਹਦੇ ਵਿੱਚ दूध डालेंगे, फिर इन्हें तैयार करेंगे, उसके बाद फिर
ਹੂੰ ਹੂੰ। ਤੇ ਜਿੱਦਾਂ ਆਪਾਂ ਜੇ ਗੱਲ ਕਰੀਏ ਜਿਹੜੇ bakery ਵਾਲੇ biscuit ਹੁੰਦੇ ਨੇ ਹਨਾ, ਉਹਦੇ ਵਿੱਚ ਤਾਂ ਬਹੁਤ ਕੈਮੀਕਲ ਵਗੈਰਾ ਪਾ ਕੇ ਬਣਾਇਆ ਜਾਂਦਾ, ਤੇ ਇਹਦੇ ਵਿੱਚ ਵੀ ਕੁਝ ਕੈਮੀਕਲ ਆਉਂਦੇ ਨੇ?
मशीन में। जी जी ये मसाला ਹੁੰਦਾ ਬਿਸਕੁਟਾਂ ਵਾਸਤੇ।
ਅੱਛਾ ਜੀ।
जी
ਬਟ ਇਹਦੇ ਚ ਉੱਦਾਂ ਨਹੀਂ ਜਿਹੜਾ ਕਿ ਸਿਹਤ ਨੂੰ ਨੁਕਸਾਨ ਨਹੀਂ ਕਰਦਾ ਹਨਾ? ਬਟ
नहीं नहीं स्वाद नहीं, biscuit वास्ते बने ही है जी। रेलवे स्टेशन के पास गेल पिंड पड़ता है।
ਗਿੱਲ ਪਿੰਡ ਮੈਂ ਬਣਦੇ ਹੋ। ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਤੁਸੀਂ ਹੁੰਨੇ ਹੋ ਬੈਠੇ ਹਨਾ?
जी। सुबह साढ़े सात आठ बजे लग जाते काम पे।
ਹਾਂ।
ये काम आता रहता तो सारा दिहाड़ी चलाते हैं, ये काम नहीं आया तो अपने बेचने वास्ते बना लेते हैं।
ਹੂੰ। ਅੱਛਾ।
फिर उसके बाद ये काम चलता रहता तो शाम तक चलाते हैं, शाम के सात आठ बजे तक।
ਤੇ ਇਹ ਦੱਸ ਦਿਓ ਵੀ ਜਿੱਦਾਂ ਜੇ ਕਿਸੇ ਨੇ ਦੋ ਕਿਲੋ ਆਟੇ ਦੇ biscuit ਬਣਵਾਉਣੇ ਆ, ਉਹਨੂੰ ਕੀ ਕੀ ਸਮਾਨ ਚਾਹੀਦਾ ਤੇ ਉਹ ਤੋਂ ਕਿੰਨੇ biscuit ਬਣਨਗੇ ਉਸ ਚੀਜ਼ ਤੋਂ?
सवा किलो खंड, किलो घी, किलो दूध, दो किलो आटा।
ਹਾਂ। ਅੱਛਾ ਜੀ। ਤੇ ਇਹਦੀ ਆਪਣੀ ਲਾਗਤ ਕਿੰਨੀ ਆਏਗੀ ਤੁਹਾਡੀ ਜਿਹੜੀ ਦੇ ਫੀਸ ਹੋ ਗਈ ਜਿਹਦੇ ਹਨਾ, ਉਹ ਲਾਗਤ ਕਿੰਨੀ ਆਏਗੀ ਦੋ ਕਿਲੋ ਆਟੇ ਤੇ?
दो किलो आटे से चार पाँच सौ।
ਬਸ, ਕਿਆ ਬਾਤ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਘੱਟ ਰੇਟ ਹੈ, ਲਾਗਤ ਬਹੁਤ ਘੱਟ ਹੈ। ਤੇ ਅਸੀਂ ਤੁਹਾਨੂੰ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਪੁਰਾਣਾ ਜਿਹੜਾ ਟੇਸਟ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਕਦੇ ਛੋਟੇ ਤੁਹਾਨੂੰ ਕਿਤੇ ਖਵਾਇਆ ਹੋਵੇ ਹਨਾ, biscuit ਸੰਧਾਰੇ ਵਾਲੇ biscuit ਤੁਹਾਡੇ ਘਰੇ ਵੀ ਜੇ ਕਦੇ ਆਏ ਹੋਣ ਜਾਂ ਤੁਸੀਂ ਕਿਸੇ ਨੂੰ ਦਿੱਤੇ ਹੋਣ, ਤੇ ਤੁਸੀਂ ਉਹੀ ਵਾਲਾ ਸੇਮ ਜਿਹੜਾ ਜ਼ਾਇਕਾ ਜਿਹੜਾ ਚਖਣਾ ਚਾਹੁੰਦੇ ਹੋ ਤਾਂ ਇੱਥੇ ਆਓ ਗਿੱਲ ਪਿੰਡ, ਇਹਨਾਂ ਤੋਂ biscuit ਬਣਾਓ ਤੇ ਆਪਣੇ ਘਰ ਲੈ ਕੇ ਜਾਓ। ਤੇ ਇਦਾਂ ਦੇ ਹੋਰ food ਸਟੋਰੀਜ਼ ਜਾਂ ਕਹਿ ਲਓ ਵੀ ਵਧੀਆ ਵਧੀਆ ਚੀਜ਼ਾਂ ਨੂੰ ਦੇਖਣ ਵਾਸਤੇ, ਐਕਸਪਲੋਰ ਕਰਨ ਵਾਸਤੇ ਫੋਲੋ ਕਰ ਲਓ the city headlines. Thank you.